ਅੱਜ ਮੈਂ ਇੱਕ ਵਾਰੀ ਫਿਰ ਤੁਹਾਡੇ ਨਾਲ ਡਿਸਕਸ ਕਰਨ ਆਇਆ ਇੱਕ ਨਵਾਂ ਟੌਪਿਕ। ਸਰਦੀਆਂ ਸ਼ੁਰੂ ਹੋ ਗਈਆਂ, ਅਸੀਂ ਪੰਜਾਬ ਤੋਂ ਗੱਲ ਕਰ ਰਹੇ ਹਾਂ ਤੇ ਇੱਥੇ ਮਿੱਠੀ ਮਿੱਠੀ ਠੰਡ ਪੈਣ ਲੱਗ ਗਈ। ਹੁਣ ਇਸ ਠੰਡ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਆਪਣੀ ਸਿਹਤ ਦਾ ਬਚਾਅ ਕਰਨਾ। ਸਿਹਤ ਹਰ ਬੰਦਾ ਆਪਣੇ ਆਪ ਨੂੰ ਬਚਾ ਕੇ ਰੱਖਦਾ ਹੈ, ਪਰ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ ਅਗਰ ਟਾਈਮ ਤੇ ਹੀ ਅਪਣਾ ਲਈਏ ਤਾਂ ਬਿਮਾਰੀ ਤੋਂ ਵੀ ਬਚ ਸਕਦੇ ਹਾਂ ਔਰ ਆਉਣ ਵਾਲੇ ਕੰਪਲਿਕੇਸ਼ਨ ਨੂੰ ਵੀ ਦੂਰ ਕਰ ਸਕਦੇ ਹਾਂ। ਹੁਣ ਸਰਦੀਆਂ ਤੋਂ ਬਚਣ ਲਈ ਸਭ ਤੋਂ ਜ਼ਰੂਰੀ ਚੀਜ਼ ਇਹ ਹੈ ਕਿ ਤੁਸੀਂ ਆਪਣੇ ਖਾਣ ਪਾਨ ਦਾ ਧਿਆਨ ਰੱਖਣਾ ਹੈ। ਸਰਦੀਆਂ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਵਾਇਰਲ ਬਿਮਾਰੀਆਂ ਦੀ ਆਉਂਦੀ ਹੈ, ਖਾਂਸੀ ਹੋਣਾ, ਜ਼ੁਕਾਮ ਹੋਣਾ, ਸਿਰ ਦਰਦ ਹੋਣਾ, ਟੰਗਾ ਬਾਹਾਂ 'ਚ ਦਰਦਾਂ ਹੋਣ ਲੱਗ ਜਾਣੀਆਂ। ਇਹਦੇ ਤੋਂ ਬਚਣ ਲਈ ਤੁਸੀਂ ਸਿਰਫ ਦੋ ਚੀਜ਼ਾਂ ਅਪਣਾ ਲਓ, ਇਹ ਚੀਜ਼ਾਂ ਤੋਂ ਬਚ ਲਓਗੇ। ਮੈਂ doctor Yogesh Bansal, M D P H D, Ayurvedic consultant, ਅੱਜ ਤੁਹਾਨੂੰ ਦੱਸੂੰਗਾ ਕਿ ਸਰਦੀਆਂ ਵਿੱਚ ਆਪਣੇ ਆਪ ਨੂੰ ਤੁਸੀਂ ਕਿਵੇਂ ਬਿਮਾਰੀਆਂ ਤੋਂ ਬਚਾ ਸਕਦੇ ਹੋ ਔਰ ਸਰੀਰ ਵਿੱਚ ਹੋਣ ਵਾਲੀਆਂ ਕਮਜ਼ੋਰੀਆਂ ਨੂੰ ਦੂਰ ਕਰ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਹੈ, ਚਾਹੇ ਤੁਸੀਂ ਬਜ਼ੁਰਗ ਹੋ, ਚਾਹੇ ਤੁਸੀਂ ਬੱਚੇ ਹੋ, ਜਾਂ ਫਿਰ ਤੁਸੀਂ ਪੁਰਸ਼ ਹੋ ਜਾਂ ਔਰਤ ਹੋ, ਤਾਂ ਤੁਸੀਂ ਤਿੰਨ ਚਾਰ ਚੀਜ਼ਾਂ ਆਪਣੀ ਡਾਈਟ ਦੇ ਵਿੱਚ ਜ਼ਰੂਰ ਅਪਣਾ ਕੇ ਰੱਖਣੀਆਂ ਹੈ, ਤੁਹਾਨੂੰ ਬਿਮਾਰੀ ਹੱਥ ਪੱਲੇ ਵੀ ਨਹੀਂ ਲੱਗੇਗੀ। ਤੁਸੀਂ ਘਰ ਦੇ ਵਿੱਚ ਅਜਵਾਇਨ, ਸੁੰਡ, ਸੁੰਡ ਜਿਹਨੂੰ ਅਸੀਂ ਪੰਜਾਬੀ 'ਚ ਸੁੰਡ ਬੋਲਦੇ ਹਾਂ, ਆਯੁਰਵੇਦ ਦੇ ਵਿੱਚ ਸੌਂਠ ਬੋਲਦੇ ਹਾਂ, ਜਾਂ ਫਿਰ dry ginger powder, dry ginger powder ਲੈਣਾ ਤੁਸੀਂ, ਨਾਲ ਉਹਦੇ ਥੋੜਾ ਜਿਹਾ ਅਜਵਾਇਨ ਲੈਣੀ ਹੈ, ਥੋੜਾ ਜਿਹਾ ਦੇਸੀ ਘੀ ਲੈਣਾ ਵਾ ਔਰ ਥੋੜਾ ਜਿਹਾ ਤੁਸੀਂ ਗੁੜ ਲੈਣਾ। ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਪੀਸ ਕੇ ਆਪਣੇ ਕੋਲੇ ਰੱਖ ਲੈਣਾ ਔਰ ਇਹਦੇ ਵਿੱਚ ਥੋੜਾ ਜਿਹਾ ਤੁਸੀਂ ਦੇਸੀ ਘੀ ਪਾ ਕੇ ਇਹਦੀਆਂ ਗੋਲੀਆਂ ਬਣਾ ਲੈਣੀਆਂ ਔਰ ਉਹ ਗੋਲੀਆਂ ਨੂੰ ਇੱਕ ਗੋਲੀ ਸਵੇਰੇ ਉੱਠਦੇ ਸਾਰ ਖਾਣਾ ਖਾਣ ਤੋਂ ਪਹਿਲਾਂ, ਨਾਸ਼ਤੇ ਤੋਂ ਪਹਿਲਾਂ ਇੱਕ ਗੋਲੀ ਨੂੰ ਤੁਸੀਂ ਸਵੇਰੇ ਚਬਾ ਕੇ ਖਾ ਲੈਣਾ, ਉੱਪਰੋਂ ਥੋੜਾ ਜਿਹਾ ਪਾਣੀ ਪੀ ਲੈਣਾ। ਇੱਕ ਤਾਂ ਇਹ ਕੰਮ ਤੁਸੀਂ ਸਾਰਿਆਂ ਨੇ ਕਰਨਾ ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਮਿਊਨਿਟੀ ਰਿਲੇਟਡ ਇਸ਼ੂਜ਼ ਨਾ ਰਹਿਣ। ਹੁਣ ਅਗਰ ਕਿਸੇ ਬੰਦੇ ਦੀ ਉਮਰ ਚਾਲੀ ਸਾਲ ਹੈ ਜਾਂ ਉਸ ਤੋਂ ਜ਼ਿਆਦਾ ਹੈ, ਉਹਨੂੰ ਕਮਜ਼ੋਰੀ ਫੀਲ ਹੋ ਰਹੀ ਹੈ, ਹੱਥਾਂ ਪੈਰਾਂ ਦੇ ਵਿੱਚ ਉਹਨੂੰ ਇਦਾਂ ਲੱਗਦਾ ਕਿ ਜਾਨ ਨਹੀਂ ਹੈਗੀ, ਜਾਂ ਇਦਾਂ ਲੱਗਦਾ ਕਿ ਟੰਗਾਂ ਕੰਬਦੀਆਂ ਰਹਿੰਦੀਆਂ, ਜਾਂ ਫਿਰ ਕਿਸੇ ਤਰੀਕੇ ਦੀ ਉਹਨੂੰ ਹੋਰ ਵੀ ਕੋਈ ਵੀ ਕਮਜ਼ੋਰੀ ਹੈ, ਚਾਹੇ ਉਹ ਕਮਜ਼ੋਰੀ ਮਰਦਾਨਾ ਹੈ, ਚਾਹੇ ਉਹ ਕੋਈ ਕਮਜ਼ੋਰੀ ਸ਼ੂਗਰ ਦੀ ਵਜ੍ਹਾ ਨਾਲ ਹੈ, ਚਾਹੇ ਉਹ ਲੱਤਾਂ 'ਚ ਦਰਦ ਹੋਵੇ ਹੋ ਰਹੀ ਹੈ, ਜਾਂ ਉਹਨੂੰ ਨਸਾਂ ਖਿੱਚੀਆਂ ਜਾ ਰਹੀਆਂ, ਤਾਂ ਮੈਂ ਤੁਹਾਨੂੰ ਤਿੰਨ ਚਾਰ ਚੀਜ਼ਾਂ ਦੱਸਣ ਲੱਗਿਆ, ਉਹ ਤੁਸੀਂ ਘਰ 'ਚ ਖੁਦ ਬਣਾ ਕੇ ਰੱਖੋ। ਸਰਦੀ ਸਰਦੀ ਆਪਣਾ ਇਸ ਚੀਜ਼ ਨੂੰ ਯੂਜ਼ ਕਰੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਦਿੱਕਤ ਨਹੀਂ ਆਏਗੀ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਅਸ਼ਵਗੰਧਾ ਲੈਣਾ। ਸਾਰੀ ਦੁਨੀਆ ਨੂੰ ਪਤਾ ਹੈ ਅਸ਼ਵਗੰਧਾ ਤੋਂ ਵੱਧ ਕੋਈ ਮੈਡੀਸਿਨ ਨਹੀਂ ਹੈਗੀ ਦਿਮਾਗ ਨੂੰ ਤੇ ਸਰੀਰ ਨੂੰ ਸੈੱਟ ਕਰਨ ਲਈ। ਸ਼ਤਾਵਰੀ ਲੈਣਾ, ਕੌਂਚ ਬੀਜ ਲੈਣੇ ਹੈ, ਮਕਰ ਧਵਜ ਲੈਣਾ ਔਰ ਕੇਸਰ ਲੈਣਾ ਹੈ ਤਿੰਨ ਡੰਡੀਆਂ ਵਾਲਾ। ਉਹਦੇ ਨਾਲ ਤੁਸੀਂ ਇੱਕ ਦਵਾਈ ਆਂਦੀ ਹੈ ਬ੍ਰਿਹਤਵਾਤ ਚਿੰਤਾਮਣੀ ਔਰ ਇੱਕ ਆਂਦਾ ਮਨਮੰਥ ਰਸ। ਅਗਰ ਇਹ ਸਾਰੀ ਦਵਾਈਆਂ ਨੂੰ ਤੁਸੀਂ ਪੀਸ ਕੇ ਆਪਣੇ ਕੋਲ ਰੱਖ ਲੈਂਦੇ ਹੋ ਔਰ ਉਹਦਾ ਕੈਪਸੂਲ ਬਣਾ ਲੈਂਦੇ ਹੋ ਪੰਜ ਸੌ ਐਮ ਜੀ ਦਾ ਜਾਂ ਫਿਰ ਅੱਧਾ ਚਮਚ ਬਣਾ ਲੈਂਦੇ ਹੋ ਔਰ ਉਹਨੂੰ ਤੁਸੀਂ ਗਰਮ ਦੁੱਧ ਦੇ ਨਾਲ ਰਾਤ ਨੂੰ ਸੌਣ ਲੱਗੇ ਲੈ ਲੈਂਦੇ ਹੋ, ਤਾਂ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮਜ਼ੋਰੀ ਅਗਰ ਹੈਗੀ ਹੈ, ਚਾਹੇ ਉਹ ਸ਼ੂਗਰ ਦੀ ਵਜ੍ਹਾ ਨਾਲ ਹੈ, ਚਾਹੇ ਉਹ ਬੀਪੀ ਦੀ ਵਜ੍ਹਾ ਨਾਲ ਹੈ ਜਾਂ ਫਿਰ ਉਮਰ ਦੀ ਵਜ੍ਹਾ ਨਾਲ ਹੈ, ਵੀਹ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਦਾ ਕੋਈ ਵੀ ਬੰਦਾ ਇਸ ਮੈਡੀਸਿਨ ਨੂੰ ਲੈ ਸਕਦਾ। ਅਗਰ ਇਹ ਤੁਸੀਂ ਦਵਾਈ ਖੁਦ ਬਣਾ ਸਕਦੇ ਹੋ ਤਾਂ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ ਇਹਨੂੰ ਸਾਰਿਆਂ ਨੂੰ ਇਕੁਅਲ ਅਮਾਉਂਟ ਦੇ ਵਿੱਚ ਲੈਣਾ। ਜਿਹੜਾ ਬ੍ਰਿਹਤਵਾਤ ਚਿੰਤਾਮਣੀ ਮੈਂ ਦੱਸਿਆ ਸਿਰਫ ਉਹ ਸੱਠ ਐਮ ਜੀ ਲੈਣਾ, ਬਾਕੀ ਸਾਰੀ ਦਵਾਈਆਂ ਜਿਹੜੀਆਂ ਇਕੁਅਲ ਅਮਾਉਂਟ ਦੇ ਵਿੱਚ ਲੈਣੀਆਂ। ਕੇਸਰ ਇੱਕ ਗ੍ਰਾਮ ਯੂਜ਼ ਕਰਨਾ ਵਾ, ਇਸ ਤੋਂ ਇਲਾਵਾ ਜਿਹੜਾ ਤੁਹਾਨੂੰ ਮਨਮੰਥ ਰਸ ਰਸ ਦੱਸਿਆ ਉਹ ਵੀ ਤੁਸੀਂ ਇੱਕ ਗ੍ਰਾਮ ਲੈਣਾ। ਇਹ ਸਾਰੀ ਚੀਜ਼ਾਂ ਨੂੰ ਯੂਜ਼ ਕਰੋ। ਅਗਰ ਤੁਸੀਂ ਇਹ ਦਵਾਈ ਖੁਦ ਬਣਾ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਤਾਂ ਅਸੀਂ Joey Ayurveda ਦੇ ਵਿੱਚ ਇੱਕ ਕੈਪਸੂਲ ਬਣਾਇਆ। ਇਹ ਕੈਪਸੂਲ ਇਸ ਤਰ੍ਹਾਂ ਦਾ ਨਜ਼ਰ ਆਉਂਦਾ, ਇਸ ਕੈਪਸੂਲ ਨੂੰ ਤੁਸੀਂ ਸਾਡੀ ਟੀਮ ਦੇ ਨਾਲ, ਸਾਡੇ ਕਾਫੀ ਸਾਰੇ ਡਾਕਟਰਸ ਹੈਗੇ ਆ, ਪੂਰਾ ਪੈਨਲ ਹੈ ਸਾਡਾ, ਉਹਨਾਂ ਨਾਲ ਡਿਸਕਸ ਕਰਕੇ ਆਪਣੀ ਬਿਮਾਰੀ ਦੱਸ ਕੇ ਵੀ ਮੰਗਵਾ ਸਕਦੇ ਹੋ, ਜਾਂ ਫਿਰ ਇਹ ਕੈਪਸੂਲ ਤੁਸੀਂ ਸਿੱਧਾ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਆਰਡਰ ਕਰਕੇ ਵੀ ਮੰਗਾ ਸਕਦੇ ਹੋ। ਇਹਦੇ ਅੰਦਰ ਇਹੀ ਚੀਜ਼ਾਂ ਪਾਈਆਂ ਗਈਆਂ ਜਿਹੜੀਆਂ ਤੁਹਾਨੂੰ ਦੱਸੀਆਂ। ਸ਼ਿਓਰਟੀ ਇਸ ਚੀਜ਼ ਦੀ ਹੈ ਕਿ ਕੁਆਲਿਟੀ ਪ੍ਰੋਡਕਟ ਹੈ, ਅੰਦਰ ਸਮਾਨ ਉਹਦੇ ਪਿਆ ਹੋਇਆ ਵਾ, ਸਰੀਰ ਦੇ ਵਿੱਚ ਕੋਈ ਵੀ ਦਿੱਕਤ ਆ ਰਹੀ ਹੈ, ਉਹ ਦੂਰ ਕਰੇਗਾ। ਅਗਰ ਇਹ ਕੈਪਸੂਲ ਨੂੰ ਰਾਤ ਨੂੰ ਸੌਣ ਲੱਗੇ ਗਰਮ ਦੁੱਧ ਦੇ ਨਾਲ ਤੁਸੀਂ ਲਗਾਤਾਰ ਪੰਦਰਾਂ ਦਿਨ ਲੈ ਲੈਂਦੇ ਹੋ ਤਾਂ ਤੁਹਾਨੂੰ ਰਿਜ਼ਲਟ ਦੇਖਣ ਮਿਲ ਜਾਂਦੇ ਆ। ਲਗਾਤਾਰ ਤਿੰਨ ਮਹੀਨੇ ਲੈ ਲੈਂਦੇ ਹੋ ਤਾਂ ਕਮਜ਼ੋਰੀ ਨਾਮ ਦਾ ਕੋਈ ਵੀ ਚੀਜ਼ ਤੁਹਾਡੇ ਅੰਦਰ ਨਹੀਂ ਰਹੇਗਾ। ਕਿਸੇ ਵੀ ਤਰ੍ਹਾਂ ਦੀ ਮਰਦਾਂ ਦੀ ਕੋਈ ਕਮਜ਼ੋਰੀ ਹੈ, ਪੁਰਸ਼ਾਂ ਨੂੰ ਕੋਈ ਦਿੱਕਤ ਹੈ, ਤਾਂ ਉਹ ਚੀਜ਼ ਇਹਨੂੰ ਦੂਰ ਕਰ ਦੇ। आजकल नकली दवाइयाँ भरपूर आ गई हैं मार्केट में, उनसे अगर आप बचना चाहते हैं तो हमारी एक वेबसाइट नोट कर लीजिए, W W W dot Joey Ayurveda dot com, और आपको मैं एक नंबर भी दे रहा हूँ, six two three nine four double three six double two। मैं दोबारा रिपीट कर रहा हूँ, six two three nine four double three six double two।